ਦੀ ਖਬਰ ਤੁਹਾਡੇ ਤੱਕ INDIA NEWS PUNJAB ਤੇ ਤੁਹਾਨੂੰ ਮਿਲ ਰਹੀ ਹੈ। ਅੱਜ ਵੋਟਿੰਗ ਪੰਜਾਬ ਦੇ ਵਿੱਚ ਵੋਟਿੰਗ ਹੈ। ਪੰਜਾਬ ਸਣੇ ਅੱਠ ਸੂਬਿਆਂ ਦੇ ਵਿੱਚ ਵੋਟਿੰਗ ਹੋ ਰਹੀ ਹੈ ਸਤਵੰਜਾ ਸੀਟਾਂ ਤੇ। ਸੋ ਅੱਜ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਲੋਕਾਂ ਦੇ ਹੱਥ। ਸੋ ਲੋਕਾਂ ਦੇ ਵੱਲੋਂ ਅੱਜ ਵੋਟਿੰਗ ਪ੍ਰਕਿਰਿਆ ਜਿਹੜੀ ਕਿ ਸੱਤ ਵਜੇ ਸ਼ੁਰੂ ਹੋ ਜਾਵੇਗੀ। ਸੋ ਲੋਕਾਂ ਦੇ ਵੱਲੋਂ ਆਪਣੇ ਇਸ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਜਾਵੇਗੀ। ਸੋ ਲੋਕਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਹੈ, ਜੋ ਕਿ ਲੋਕ ਵੀ ਜਿਹੜੇ ਕਿ ਵੱਖ-ਵੱਖ ਮੁੱਦਿਆਂ ਨੂੰ ਆਪਣੇ ਧਿਆਨ ਦੇ ਵਿੱਚ ਰੱਖ ਕੇ ਵੋਟ ਪਾ ਰਹੇ ਨੇ। ਸੋ ਇਹ ਤੁਹਾਨੂੰ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਰਾਘਵ ਚੱਢਾ ਜੋ ਕਿ ਪਹੁੰਚੇ ਨੇ ਪੋਲਿੰਗ ਬੂਥ ਤੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ ਦੇ ਲਈ। ਸੋ ਲਾਈਵ ਤਸਵੀਰਾਂ ਤੁਹਾਨੂੰ ਇਹ ਦਿਖਾ ਰਹੇ ਹਾਂ ਅਸੀਂ। ਸੋ ਰਾਘਵ ਚੱਢਾ ਦੇ ਵੱਲੋਂ ਵੀ ਵੋਟ ਪਾਉਣ ਦੇ ਲਈ ਪਹੁੰਚੇ ਨੇ। ਉਮੀਦਵਾਰਾਂ ਦੇ ਵਿੱਚ ਸਿਆਸੀ ਦੰਗਲ। ਰਾਘਵ ਚੱਢਾ ਦੇ ਵੱਲੋਂ ਵੀ ਪੰਜਾਬ ਦੇ ਵਿੱਚ ਆਪਣੇ ਉਮੀਦਵਾਰਾਂ ਦੇ ਲਈ ਚੋਣ ਪ੍ਰਚਾਰ ਕੀਤਾ ਗਿਆ ਸੀ। ਤਾਬੜਤੋੜ ਤਰੀਕੇ ਦੇ ਨਾਲ ਚੋਣ ਪ੍ਰਚਾਰ, ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ ਗਈ ਸੀ, ਲੋਕਾਂ ਤੋਂ ਸਮਰਥਨ ਮੰਗਿਆ ਗਿਆ ਸੀ। ਵੋਟ ਪਾਉਣ ਦੇ ਲਈ ਪਹੁੰਚੇ ਨੇ ਰਾਘਵ ਚੱਢਾ।
करता हूँ करता हूँ एक बार सेटिंग हो जाए कर लेता हूँ। सर ये माइक नीचे से लगाइए, ऊपर मत उठाइएगा। सर ये माइक माइक नीचे से लगाइए सर। ये
सर माइक थोड़ा नीचे कर दीजिए सब लोग अपने अपने।
एक सेकंड एक सेकंड भाई एक सेकंड।
ਤੁਸੀਂ ਆਰਤੀ ਸਭ ਜਾਓ, ਪਿੱਛੇ ਜਾਓ।
अरे माइक नीचे कर लो यार, माइक नीचे कर लो थोड़ा। अरे सर सेटिंग हो जाए तो फिर
ਸੋ ਰਾਘਵ ਚੱਢਾ ਦੇ ਵੱਲੋਂ ਵੀ ਵੋਟ ਪਾਈ ਗਈ ਹੈ। ਸੋ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਗਈ ਹੈ ਸੋ ਰਾਘਵ ਚੱਢਾ ਦੇ ਵੱਲੋਂ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸੋ ਕੈਮਰੇ ਦੇ ਸਾਹਮਣੇ ਦਿਖਾ ਰਹੇ ਨੇ ਰਾਘਵ ਚੱਢਾ ਕਿ ਉਹਨਾਂ ਦੇ ਵੱਲੋਂ ਵੀ ਆਪਣੇ ਇਸ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਗਈ ਹੈ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਰਾਘਵ ਚੱਢਾ ਦੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਗਿਆ ਸੀ। ਤਾਬੜਤੋੜ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਰੋਡ ਸ਼ੋਅ ਕੀਤੇ ਗਏ ਸੀ, ਰੈਲੀਆਂ ਕੀਤੀਆਂ ਗਈਆਂ ਸੀ। ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਲੋਕਾਂ ਤੋਂ ਵੀ ਵੱਡਾ ਸਮਰਥਨ ਜਿਹੜਾ ਕਿ ਮੰਗਿਆ ਗਿਆ ਸੀ। ਸੋ ਅੱਜ ਇਹ ਖਾਸ ਦਿਨ, ਅਖੀਰਲਾ ਚਰਨ, ਛੇ ਚਰਨ ਪੂਰੇ ਹੋ ਚੁੱਕੇ ਨੇ, ਅੱਜ ਸੱਤਵਾਂ ਤੇ ਅਖੀਰਲਾ ਚਰਨ, ਜਿੱਥੇ ਕਿ ਪੰਜਾਬ ਦੇ ਵਿੱਚ ਵੋਟਿੰਗ ਸ਼ੁਰੂ ਹੋ ਚੁੱਕੀ ਹੈ। ਸੱਤ ਵੱਜ ਚੁੱਕੇ ਨੇ, ਸੋ ਵੋਟਿੰਗ ਸ਼ੁਰੂ ਹੋ ਚੁੱਕੀ ਹੈ। ਰਾਘਵ ਚੱਢਾ ਦੇ ਵੱਲੋਂ ਵੀ ਆਪਣੇ ਇਸ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ ਗਿਆ।
मैं बोलता हूं प्लीज
सर आइडिया नहीं नीचे माइक ऊपर।
आज दुनिया के सबसे बड़े लोकतंत्र यानी कि भारत देश का महापर्व है।
आज आम चुनावों यानी कि लोकसभा दो हज़ार चौबीस चुनाव का आखिरी वोटिंग फेज है। आज भारतवासियों द्वारा दिया गया एक एक वोट ये तय करेगा कि इस देश की दिशा और दशा क्या होगी। लोगों के लिए बने स्कूल, अस्पताल, स्कूली शिक्षा, दवा दवाई, इलाज कैसा होगा और हमारे देश का लोकतंत्र कितना मजबूत होगा, ये आज वोट की ताकत से देश की जनता तय करेगी। ये वोट देने का अधिकार बहुत लंबे संघर्ष के बाद हम सब भारतवासियों को दिया गया। मैं आज हाथ जोड़कर विनती करना चाहूंगा, please exercise your right to vote. गर्मी बहुत है, छुट्टी का भी दिन है, लेकिन आज अगर हम वोट देने से चूक गए तो पांच साल तक फिर ये वोट देने का मौका नहीं आएगा, अपनी सरकार चुनने का मौका नहीं आएगा। जितना वोट आप लोग देंगे, घरों से निकल के जनता जितने वोट डालेगी, उतना मजबूत हमारा लोकतंत्र होगा। और खास तौर पे मैं पंजाबियों को कहना चाहता हूं, अपने पंजाब सूबे के वोटर्स को कहना चाहता हूं कि ऐसी पार्टी को, ऐसे नेता को वोट दीजिएगा जो सांसद बनने के बाद भारत की पार्लियामेंट में जाकर आपकी आवाज को, पंजाब के हकों की आवाज को मजबूती से उठाए, बुलंद करे। पंजाब के पानी से लेके पंजाब की किसानी तक, पंजाब की जवानी तक, हर मुद्दे को मजबूती से उठाए। बस इसी के साथ साथ सबसे यही गुजारिश है कि वोट डालें, भारी से भारी तादाद में अपने घरों से निकलें, अपने परिवार वालों के साथ, दोस्तों के साथ, रिश्तेदारों के साथ, पड़ोसियों के साथ, और वोट डालें, इस देश के लोकतंत्र को मजबूत करें। बहुत बहुत शुक्रिया।
ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਗਈ ਹੈ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਵੱਡੀ ਤਾਦਾਦ ਦੇ ਵਿੱਚ ਆ ਕੇ ਜਿਹੜੇ ਕਿ ਵੋਟ ਦੇ ਅਧਿਕਾਰ ਦੀ ਜ਼ਰੂਰ ਵਰਤੋਂ ਕਰੋ। ਸੋ ਬੇਹੱਦ ਅੱਜ ਖਾਸ ਦਿਨ ਹੈ, ਸੱਤਵਾਂ ਚਰਨ ਜਿੱਥੇ ਕਿ ਵੋਟਿੰਗ ਹੋ ਰਹੀ ਹੈ, ਆਪਣੇ ਨੁਮਾਇੰਦਿਆਂ ਨੂੰ ਚੁਣਨ ਦਾ ਮੌਕਾ ਮਿਲ ਰਿਹਾ ਹੈ ਅੱਜ ਜਨਤਾ ਨੂੰ। ਸੋ ਉਮੀਦਵਾਰਾਂ ਦੇ ਵਿੱਚ ਵੀ ਸਿਆਸੀ ਦੰਗਲ ਹੈ। ਸੋ ਤਾਬੜਤੋੜ ਤਰੀਕੇ ਦੇ ਨਾਲ ਚੋਣ ਪ੍ਰਚਾਰ ਭਲੇ ਕੀਤਾ ਗਿਆ ਸੀ, ਪਰ ਫੈਸਲਾ ਜੋ ਹੈ ਉਹ ਲੋਕਾਂ ਦੇ ਹੱਥ ਹੈ। ਇਹਨਾਂ ਉਮੀਦਵਾਰਾਂ ਦੀ ਕਿਸਮਤ ਦੀ ਚਾਬੀ ਹੈ ਜਿਹੜੀ ਕਿ ਲੋਕਾਂ ਦੇ ਹੱਥ ਹੈ। ਤੇ ਵੋਟਿੰਗ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਵੱਖ-ਵੱਖ ਪੋਲਿੰਗ ਬੂਥ ਤੇ। ਸੋ ਪਲ ਪਲ ਦੀ ਖਬਰ ਤੁਹਾਨੂੰ ਦਵਾਂਗੇ ਅਸੀਂ ਵੱਖ-ਵੱਖ ਹਲਕਿਆਂ ਦੀ। ਸੋ ਵੋਟਿੰਗ ਪ੍ਰਕਿਰਿਆ ਜਿਹੜੀ ਕਿ ਸ਼ੁਰੂ ਹੋ ਚੁੱਕੀ ਹੈ। ਸੋ ਰਾਘਵ ਚੱਢਾ ਦੀ ਵੱਲੋਂ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਗਈ ਹੈ ਤੇ ਲੋਕਾਂ ਨੂੰ ਵੀ ਖਾਸ ਅਪੀਲ ਕੀਤੀ ਗਈ ਹੈ ਕਿ ਜ਼ਰੂਰ ਵੋਟ ਪਾਓ, ਤੁਹਾਡੀ ਜਿਹੜੀ ਕਿ ਵੋਟ ਹੈ ਬੇਹੱਦ ਅਹਿਮੀਅਤ ਰੱਖਦੀ ਹੈ ਸਰਕਾਰ ਚੁਣਨ ਦੇ ਵਿੱਚ, ਆਪਣੇ ਨੁਮਾਇੰਦੇ ਚੁਣਨ ਦੇ ਵਿੱਚ।
ਸੋ ਇਸ ਵਾਰ ਕੌਣ ਸਰਤਾਜ ਹੈ, ਕਿਸ ਨੂੰ ਮਿਲੇਗਾ ਲੋਕਾਂ ਦਾ ਪਿਆਰ? ਸੋ ਅੱਜ ਇਸ ਦੇ ਲਈ VOTING ਹੋ ਰਹੀ ਹੈ। ਸੋ ਚਾਰ ਜੂਨ ਨੂੰ ਨਤੀਜੇ ਸਾਹਮਣੇ ਆਉਣਗੇ ਤੇ ਅੱਜ ਸੱਤਵਾਂ ਚਰਨ ਹੈ VOTING ਦਾ। ਸੋ ਲੋਕਾਂ ਦੇ ਹੱਥ ਉਮੀਦਵਾਰਾਂ ਦੀ ਕਿਸਮਤ। ਸੋ ਇਹ ਤਾਂ ਹੁਣ ਲੋਕਾਂ ਤੇ ਹੀ ਹੋਵੇਗਾ ਕਿ ਲੋਕ ਕਿਹੜੇ-ਕਿਹੜੇ ਮੁੱਦਿਆਂ ਨੂੰ ਆਪਣੇ ਧਿਆਨ ਦੇ ਵਿੱਚ ਰੱਖ ਕੇ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰਦੇ ਨੇ। ਸੋ ਲੋਕਾਂ ਦੀ ਆਮਦ ਵੀ ਸ਼ੁਰੂ ਹੋ ਚੁੱਕੀ ਹੈ। ਵੱਖ-ਵੱਖ ਪੋਲਿੰਗ ਬੂਥ ਤੇ ਲੋਕ ਪਹੁੰਚ ਚੁੱਕੇ ਨੇ, ਕਿਉਂਕਿ ਸਿਆਸੀ ਪਾਰੇ ਦੇ ਨਾਲ-ਨਾਲ ਜਿਹੜਾ ਕਿ ਗਰਮੀ ਦਾ ਪਾਰਾ ਉਹ ਵੀ ਹੁਣ ਵੱਧਦਾ ਜਾਵੇਗਾ, ਕਿਉਂਕਿ ਹੀਟ ਵੇਵ ਦੀ ਪਹਿਲਾਂ ਹੀ ਅਲਰਟ ਜਾਰੀ ਕਰ ਦਿੱਤਾ ਗਿਆ ਸੀ ਮੌਸਮ ਵਿਭਾਗ ਦੇ ਵੱਲੋਂ, ਕਿਉਂਕਿ ਬੇਹੱਦ ਜ਼ਿਆਦਾ ਗਰਮੀ ਹੈ। ਪਰ ਲੋਕਾਂ ਦੇ ਵਿੱਚ ਜਿਹੜਾ ਕਿ ਉਤਸ਼ਾਹ ਉਨਾ ਹੀ ਬਣਿਆ ਹੋਇਆ ਹੈ। ਲੋਕਾਂ ਦੇ ਵੱਲੋਂ ਜਿਹੜਾ ਕਿ ਪੋਲਿੰਗ ਬੂਥ ਤੇ ਪਹੁੰਚ ਕੇ ਆਪਣੇ ਵੋਟ ਅਧਿਕਾਰ ਦੀ ਵਰਤੋਂ ਜਿਹੜੇ ਕਿ ਲੋਕ ਜ਼ਰੂਰ ਕਰਨਗੇ। ਸੋ ਸੱਤ ਵਜੇ ਤੋਂ ਜਿਹੜੀ ਕਿ VOTING ਸ਼ੁਰੂ ਹੋ ਚੁੱਕੀ ਹੈ, ਸ਼ਾਮ ਛੇ ਵਜੇ ਤੱਕ ਇਹ VOTING ਪ੍ਰਕਿਰਿਆ ਚੱਲੇਗੀ। ਸੋ ਕੌਣ ਜਿੱਤ ਕੇ ਚੁੱਕੇਗਾ, ਜਿਹੜਾ ਕਿ ਲੋਕਾਂ ਤੇ ਹੀ ਇਹ ਫੈਸਲਾ ਹੈ। ਅੱਜ ਲੋਕਾਂ ਲੋਕ ਹੀ ਡਿਸਾਈਡ ਕਰਨਗੇ ਕਿ ਕੌਣ ਜਿਹੜਾ ਕਿ ਨੁਮਾਇੰਦਾ ਉਹਨਾਂ ਦਾ ਜਿਹੜਾ ਕਿ ਜਿੱਤ ਕੇ ਆਉਂਦਾ ਹੈ, ਉਹਨਾਂ ਦੀ ਆਵਾਜ਼ ਜਿਹੜੀ ਕਿ ਸੰਸਦ ਤੱਕ ਪਹੁੰਚਾਏਗਾ। ਸੋ ਕਿਸ ਨੂੰ ਲੋਕਾਂ ਦਾ ਪਿਆਰ ਮਿਲੇਗਾ, ਸੋ ਇਹ ਸਾਫ਼ ਹੋ ਜਾਵੇਗਾ ਚਾਰ ਜੂਨ ਨੂੰ। ਸੋ ਅੱਜ ਜਿਹੜੀ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਤੇ VOTING ਹੋ ਰਹੀ ਹੈ, ਤਿੰਨ ਸੌ ਅਠਾਈ ਉਮੀਦਵਾਰ ਨੇ ਜਿਹੜੇ ਕਿ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਵੱਖ-ਵੱਖ ਪਾਰਟੀਆਂ ਦੇ ਵੱਲੋਂ। ਸੋ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਸੋ ਕੌਣ ਜਿੱਤ ਕੇ ਚੁੱਕੇਗਾ ਦਿੱਲੀ ਦੇ ਵਿੱਚ ਲੋਕਾਂ ਦੀ ਆਵਾਜ਼, ਸੋ ਕੌਣ ਕਿਹੜੇ-ਕਿਹੜੇ ਨੁਮਾਇੰਦਿਆਂ ਨੂੰ ਲੋਕ ਦਿੱਲੀ ਭੇਜਣਗੇ, ਸੋ ਇਹ ਲੋਕ ਹੀ ਇਸ ਦਾ ਫੈਸਲਾ ਕਰਨਗੇ। ਸੋ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਅੱਜ ਸੱਤਵਾਂ ਤੇ ਅਖੀਰਲਾ ਚਰਨ ਹੈ। VOTING ਪ੍ਰਕਿਰਿਆ ਜਿਹੜੀ ਕਿ ਸ਼ੁਰੂ ਹੋ ਚੁੱਕੀ ਹੈ। ਸੋ ਵੱਖ-ਵੱਖ ਉਮੀਦਵਾਰ, ਵੱਖ-ਵੱਖ ਜਿਹੜੇ ਕਿ ਦਿੱਗਜ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਸਿੱਧਾ ਤੁਹਾਨੂੰ Chandigarh ਲੈ ਕੇ ਚੱਲਦੇ ਹਾਂ। Chandigarh ਦੇ ਵਿੱਚ ਵੀ ਅੱਜ VOTING ਹੋ ਰਹੀ ਹੈ। ਸੋ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ ਲਾਈਵ। ਸੋ ਕੁਲਵੀਰ, ਕੀ ਸਥਿਤੀ ਹੈ ਉੱਥੇ? ਸੋ ਅੱਜ ਬੇਹੱਦ ਖਾਸ ਦਿਨ, ਅਖੀਰਲਾ ਚਰਨ ਹੈ, Chandigarh ਦੇ ਵਿੱਚ VOTING ਹੋ ਰਹੀ ਹੈ। ਸੋ ਕੀ ਕੋਈ ਸਥਿਤੀ ਹੈ? ਸੋ VOTING ਪ੍ਰਕਿਰਿਆ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ। ਜੀ ਕੁਲਵੀਰ।
ਦੇਖੋ, ਬਿਲਕੁਲ VOTING ਜਿਹੜੀ ਹੈ ਅਸੀਂ ਜਿਸ ਪੋਲ ਬੂਥ ਤੇ ਹੈਗੀ ਹੈ, ਉਹ ਉੱਥੇ ਸੰਜੇ ਟੰਡਨ ਅਮ, ਅ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਇੱਥੋਂ ਅ, ਪ੍ਰਤਿਆਸ਼ੀ ਨੇ, ਉਹ ਵੋਟ ਕਾਸਟ ਕਰਨਗੇ। ਤੇ ਤੁਸੀਂ ਵੇਖ ਸਕਦੇ ਹੋ ਕਿ ਅ, ਇੱਕ ਬੇਹੱਦ ਖੂਬਸੂਰਤ ਤਰੀਕੇ ਦੇ ਨਾਲ ਮਾਡਲ ਪੋਲਿੰਗ ਸਟੇਸ਼ਨ ਇਸ ਨੂੰ ਤਿਆਰ ਕੀਤਾ, ਜਿੱਥੇ ਅ, ਹਰ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਅ, ਇਲੈਕਸ਼ਨ ਕਮਿਸ਼ਨ ਵੱਲੋਂ ਗਰਮੀ ਤੋਂ ਬਚਣ ਵਾਸਤੇ ਇੱਥੇ ਜਿਹੜੇ ਹੈਗੇ ਨੇ ਉਹ ਪੱਖੇ ਅਤੇ ਕੂਲਰ ਜਿਹੜੇ ਹੈਗੇ ਨੇ ਉਹ ਉਪਲਬਧ ਨੇ। ਇਸੇ ਤਰ੍ਹਾਂ ਦੇ ਨਾਲ ਠੰਡੇ ਪਾਣੀ ਦਾ ਇੰਤਜ਼ਾਮ ਵੀ ਕੀਤਾ ਹੋਇਆ ਹੈ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਵੋਟ ਕਾਸਟ ਕਰਕੇ ਆ ਰਹੇ ਨੇ ਤੇ ਪੋਲਿੰਗ ਜਿਹੜੀ ਹੈਗੀ ਹੈ ਉਹ ਸਟਾਰਟ ਹੋ ਚੁੱਕੀ ਹੈ। ਕੁਝ ਹੀ ਦੇਰ ਦੇ ਵਿੱਚ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪ੍ਰਤਿਆਸ਼ੀ ਨੇ ਸੰਜੇ ਟੰਡਨ, ਉਹ ਇੱਥੇ ਵੋਟ ਕਾਸਟ ਕਰਨਗੇ।
ਜੀ
ਤਾਂ ਇਹ ਕਿਹਾ ਜਾ ਸਕਦਾ ਹੈ ਕਿ ਹੁਣ ਤੱਕ ਅਜੇ ਜਿਹੜੇ ਨੇਤਾ ਸਨ ਉਹ ਜਨਤਾ ਦੇ ਦਰਬਾਰ ਦੇ ਵਿੱਚ ਸਨ ਕਿਤੇ ਨਾ ਕਿਤੇ, ਤੇ ਹੁਣ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਫਲ ਮਿਲਣ ਦਾ ਅੱਜ ਦਿਨ ਹੈ ਤੇ ਉਹ ਫਲ ਦੇਣ ਦਾ ਜਿਹੜਾ ਕੰਮ ਹੈ ਉਹ ਜਨਤਾ ਨੇ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਈਵੀਐਮ ਦੇ ਵਿੱਚ ਅੱਜ ਜਨਤਾ ਦਾ ਜਿਹੜਾ ਫੈਸਲਾ ਹੈ ਉਹ ਬੰਦ ਹੋ ਜਾਵੇਗਾ ਤੇ ਇਸ ਤੋਂ ਬਾਅਦ ਚਾਰ ਜੂਨ ਨੂੰ ਕਿਸ ਕਿਸ ਦੀ ਝੋਲੀ ਭਰੇਗੀ ਜਨਤਾ ਇਹ ਪਤਾ ਚੱਲੇਗਾ। ਲੇਕਿਨ ਇੰਨਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਇੱਕ ਵੱਡਾ ਦਿਨ ਹੈ, ਇੱਕ ਖਾਸ ਦਿਨ ਹੈ, ਲੋਕਤੰਤਰ ਦਾ ਮਹਾਪਰਵ ਇਸ ਨੂੰ ਕਿਹਾ ਜਾਂਦਾ ਹੈ। ਜੀ
ਜੀ ਬਿਲਕੁਲ, ਜਿਹੜੇ ਕਿ ਸਿਆਸੀ ਪਾਰਾ ਤਾਂ ਵੱਧ ਹੀ ਰਿਹਾ ਤੇ ਉਸ ਦੇ ਨਾਲ ਜਿਹੜਾ ਗਰਮੀ ਦਾ ਪਾਰਾ ਵੀ ਵੱਧ ਰਿਹਾ, ਸੋ ਉਸ ਨੂੰ ਦੇਖਦੇ ਹੋਏ ਕਿ ਪ੍ਰਸ਼ਾਸਨ ਦੇ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਨੇ ਤਾਂ ਲੋਕ ਵੀ ਜਿਹੜੇ ਕਿ ਆਣਾ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਅੱਗੇ ਅੱਗੇ ਜਿਹੜਾ ਕਿ ਪਾਰਾ ਵਧੇਗਾ। ਸੋ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ ਵੋਟਿੰਗ ਨੂੰ ਲੈ ਕੇ, ਸੋ ਕਿਹੜੇ ਮੁੱਦਿਆਂ ਨੂੰ ਸੋਚ ਕੇ, Chandigarh ਦੇ ਕਿਹੜੇ ਮੁੱਦੇ ਨੇ ਉਸ ਨੂੰ ਸੋਚ ਕੇ ਲੋਕਾਂ ਦੇ ਵੱਲੋਂ ਵੋਟਿੰਗ ਕੀਤੀ ਜਾ ਰਹੀ ਹੈ? ਜੀ
ਦੇਖੋ, Chandigarh ਇੱਕ ਐਜੂਕੇਟਡ ਲੋਕਾਂ ਦਾ ਸ਼ਹਿਰ ਹੈ, ਖੂਬਸੂਰਤ ਸ਼ਹਿਰ ਹੈ ਤੇ ਇੱਥੇ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਪੜ੍ਹੇ ਲਿਖੇ ਨੇ, ਖਾਸ ਵਰਗ ਤੋਂ ਨੇ। ਤੇ ਉਤਸ਼ਾਹ ਦੀ ਜੇ ਗੱਲ ਕਰੀਏ, ਤੁਹਾਨੂੰ ਦੱਸ ਦਿਖਾ ਦਈਏ ਤਸਵੀਰਾਂ ਵਿੱਚ, ਕਿਉਂਕਿ ਜਿਹੜੇ ਬਜ਼ੁਰਗ ਲੋਕ ਨੇ ਉਹ ਵੀ ਮਤਦਾਨ ਕੇਂਦਰ ਦੇ ਉੱਤੇ ਜੇ ਸੱਤ ਵਜੇ ਪਹੁੰਚਣਾ ਸ਼ੁਰੂ ਕਰ ਦੇਣ ਤਾਂ ਲੋਕਾਂ ਦਾ ਉਤਸ਼ਾਹ ਜਿਹੜਾ ਹੈਗਾ ਇਹਨਾਂ ਤਸਵੀਰਾਂ ਤੋਂ ਹੀ ਸਾਹਮਣੇ ਆ ਜਾਂਦਾ ਹੈ ਕਿ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ, ਕਿਉਂਕਿ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਇੱਕ ਬਜ਼ੁਰਗ ਹੈ, ਉਹਨਾਂ ਨੂੰ ਸਹਾਇਤਾ ਦੇ ਨਾਲ ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ ਉਹ ਲੈ ਕੇ ਜਾ ਰਹੇ ਨੇ ਤੇ ਕਿਤੇ ਨਾ ਕਿਤੇ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਇਹ ਦਰਸਾਉਂਦੀਆਂ ਨੇ ਕਿ ਉਤਸ਼ਾਹ ਜਿਹੜਾ ਹੈਗਾ ਲੋਕਾਂ ਦੇ ਵਿੱਚ ਕਾਫੀ ਹੈ, ਕਿਉਂਕਿ ਲੋਕਤੰਤਰ ਦਾ ਪਰਵ ਹੈ ਤੇ ਇਸ ਪਰਵ ਨੂੰ ਮਨਾਉਣ ਵਾਸਤੇ ਲੋਕਾਂ ਦੇ ਵਿੱਚ ਪੰਜ ਸਾਲ ਤੱਕ ਉਤਸ਼ਾਹ ਜਿਹੜਾ ਹੈਗਾ ਉਹ ਬਰਕਰਾਰ ਕਿਤੇ ਨਾ ਕਿਤੇ ਰਹਿੰਦਾ ਹੈ। ਤੇ ਜਿਸ ਤਰ੍ਹਾਂ ਦੇ ਨਾਲ ਤੁਸੀਂ ਸਵਾਲ ਪੁੱਛਿਆ ਕਿ ਕਿਹੜੇ ਕਿਹੜੇ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ ਗਰਮੀ ਤੋਂ ਬਚਾਉਣ ਵਾਸਤੇ, ਕਿਉਂਕਿ ਪਾਰਾ ਜਿਹੜਾ ਹੈਗਾ Chandigarh ਦੇ ਵਿੱਚ ਕਰੀਬ ਛਿਆਲੀ ਡਿਗਰੀ ਸੈਲਸੀਅਸ ਨੂੰ ਛੂਹ ਰਿਹਾ ਹੈ। ਇਸ ਕਰਕੇ ਗਰਮੀ ਤੋਂ ਬਚਾਉਣ ਵਾਸਤੇ ਵੀ ਲੋਕਾਂ ਨੂੰ ਜਿਹੜੇ ਇੰਤਜ਼ਾਮ ਨੇ ਉਹ ਕੀਤੇ ਗਏ ਨੇ ਨਿਸ਼ਚਿਤ ਤੌਰ ਤੇ, ਕਿਉਂਕਿ ਇਲੈਕਸ਼ਨ ਕਮਿਸ਼ਨ ਚਾਹੁੰਦਾ ਹੈ ਕਿ ਪਰਸੈਂਟੇਜ ਜਿਹੜੀ ਹੈਗੀ ਹੈ ਵੋਟਿੰਗ ਦੀ ਉਹ ਵਧੇ। ਇਸ ਕਰਕੇ ਇੱਥੇ ਜਿਹੜੇ ਨੇ ਕੂਲਰ ਲਗਾਏ ਗਏ ਨੇ, ਪੱਖੇ ਲਗਾਏ ਗਏ ਨੇ, ਠੰਡਾ ਪਾਣੀ ਜਿਹੜਾ ਹੈਗਾ ਉਹ ਮਤਦਾਤਾਵਾਂ ਦੇ ਲਈ ਉਪਲਬਧ ਕਰਵਾਇਆ ਗਿਆ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਿਹੜੀ ਹੈਗੀ ਹੈ ਉਹ ਵੋਟਰਸ ਨੂੰ ਨਾ ਆਵੇ। ਤੇ ਇਸ ਇਸ ਦੇ ਨਾਲ ਇੱਕ ਖਾਸ ਐਪ ਜਿਹੜੀ ਹੈਗੀ ਹੈ ਉਹ ਲਾਂਚ ਕੀਤੀ ਗਈ ਹੈ, ਜਿਸ ਦੇ ਦੁਆਰਾ ਜਿਹੜੇ ਵੋਟਰ ਨੇ ਉਹ ਘਰ ਬੈਠੇ ਹੀ ਆਪਣਾ ਇਹ ਵੇਖ ਸਕਣਗੇ ਕਿ ਉਹਨਾਂ ਦੇ ਪੋਲਿੰਗ ਬੂਥ ਦੇ ਬੂਥ ਦੇ ਉੱਤੇ ਕਿੰਨਾ ਰਸ਼ ਹੈ, ਤਾਂ ਕਿ ਉਹ ਉਸੇ ਦੇ ਅਕੋਰਡਿੰਗਲੀ ਆਪਣਾ ਵੋਟ ਕਾਸਟ ਕਰਨ ਆ ਸਕਣ, ਤਾਂ ਕਿ ਉਹਨਾਂ ਨੂੰ ਜ਼ਿਆਦਾ ਗਰਮੀ ਝੱਲਣੀ ਨਾ ਪਵੇ, ਜ਼ਿਆਦਾ ਲੰਬੀਆਂ ਕਤਾਰਾਂ ਦੇ ਵਿੱਚ ਵੇਟ ਨਾ ਕਰਨਾ ਪਵੇ।
ਜੀ
ਜੀ
ਜੀ, ਸੋ ਅੱਜ ਉਮੀਦਵਾਰਾਂ ਵਿੱਚ ਵੀ ਸਿਆਸੀ ਦੰਗਲ ਹੈ, ਸੋ ਕਿਸਮਤ ਦਾ ਫੈਸਲਾ, ਇਹਨਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਲੋਕਾਂ ਦੇ ਹੱਥ ਹੈ। ਸੋ ਵਾਰ-ਵਾਰ ਅਪੀਲ ਵੀ ਜਿਹੜੀ ਕੀਤੀ ਗਈ, ਸੋ ਕੈਬਨਿਟ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ, ਰਾਘਵ ਚੱਢਾ ਦੇ ਵੱਲੋਂ ਵੀ ਵੋਟ ਕਾਸਟ ਕੀਤੀ ਗਈ ਤੇ ਲੋਕਾਂ ਨੂੰ ਖਾਸ ਅਪੀਲ ਕੀਤੀ ਗਈ ਕਿ ਵੋਟ ਜ਼ਰੂਰ ਪਾਓ, ਕਿਉਂਕਿ ਗਰਮੀ ਦਾ ਦਿਨ ਹੈ, ਗਰਮੀ ਜ਼ਰੂਰ ਵਧੇਗੀ, ਲੇਕਿਨ ਜਿਹੜਾ ਕਿ ਉਤਸ਼ਾਹ ਵੀ ਜਿਹੜਾ ਕਿ ਲੋਕਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਤੇ ਲੋਕ ਜਿਹੜੇ ਕਿ ਪਹੁੰਚ ਰਹੇ ਨੇ। ਸੋ ਜਾਨਣਾ ਚਾਹਾਂਗੇ ਕਿੰਨੇ ਕੁ ਲੋਕ ਜਿਹੜੇ ਕਿ ਇਸ ਵੇਲੇ ਪਹੁੰਚ ਚੁੱਕੇ ਨੇ, ਹਾਲਾਂਕਿ ਜਿਹੜੇ ਕਿ ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਗਰਮੀ ਤੋਂ ਪਹਿਲਾਂ ਹੀ, ਜਦੋਂ ਕਿ ਪਾਰਾ ਵਧੇ, ਉਸ ਤੋਂ ਪਹਿਲਾਂ ਹੀ ਅਸੀਂ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰ ਲਈਏ। ਸੋ ਕਿੰਨੇ ਕੁ ਲੋਕਾਂ ਦੀ ਆਮਦ ਹੋ ਚੁੱਕੀ ਹੈ ਹੁਣ ਤੱਕ?
ਦੇਖੋ, ਅਸੀਂ ਤਸਵੀਰਾਂ ਤੁਹਾਨੂੰ ਦਿਖਾ ਦਈਏ, ਸੰਜੇ ਟੰਡਨ ਜਿਹੜੇ ਹੈਗੇ ਨੇ ਉਹ ਪਹੁੰਚ ਚੁੱਕੇ ਨੇ ਪੋਲਿੰਗ ਬੂਥ ਤੇ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਸੰਜੇ ਟੰਡਨ ਦੀਆਂ ਤੇ ਲੋਕ ਜਿਹੜੇ ਹੈਗੇ ਨੇ ਉਹ ਆਉਣਾ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਇਸ ਵੇਲੇ ਮੌਸਮ ਜਿਹੜਾ ਹੈਗਾ ਉਹ ਅਨੁਕੂਲ ਹੈ ਕਿਤੇ ਨਾ ਕਿਤੇ। ਅਜੇ ਇੰਨੀ ਜ਼ਿਆਦਾ ਗਰਮੀ ਜਿਹੜੀ ਹੈਗੀ ਹੈ ਉਹ ਨਹੀਂ ਹੈ। ਹਾਲਾਂਕਿ ਜਿਹੜਾ ਮੌਸਮ ਵਿਭਾਗ ਹੈ ਉਸ ਨੇ ਵੀ ਕਿਤੇ ਨਾ ਕਿਤੇ ਇੱਕ ਇੱਕ ਰਾਹਤ ਦੀ ਖਬਰ ਇਹ ਦਿੱਤੀ ਸੀ ਕਿ ਅੱਜ ਕਲਾਉਡੀ ਰਹੇਗਾ Chandigarh ਦੇ ਵਿੱਚ ਮੌਸਮ।
ਯਾਰ, ਪਹਿਲਾਂ ਹੀ ਬਾਈਟ ਮੂੰਹ ਤੇ ਲਗਾ ਦਿੰਦੇ।
ਪਰੰਤੂ ਉਸ ਤੋਂ ਉਸ ਤੋਂ ਉਸ ਤੋਂ ਪਹਿਲਾਂ ਜਿਹੜੇ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਜਿਹੜੇ ਪੋਲਿੰਗ ਬੂਥ ਤੇ ਆਉਣਾ ਸ਼ੁਰੂ ਹੋ ਗਏ ਨੇ। ਸੰਜੇ ਟੰਡਨ ਜਿਹੜੇ ਹੈਗੇ ਨੇ ਉਹ ਆ ਰਹੇ ਨੇ ਆਪਣੇ ਧਰਮ ਪਤਨੀ ਦੇ ਨਾਲ, ਤੇ ਹੋਰ ਜਿਹੜੇ ਲੋਕ ਨੇ ਉਹ ਵੀ ਪੋਲਿੰਗ ਬੂਥ ਤੇ ਪੋਲ ਕਰਨ ਵਾਸਤੇ ਆ ਰਹੇ ਨੇ। ਅਸੀਂ ਗੱਲ ਵੀ ਕਰ ਲੈਂਦੇ ਹਾਂ। ਕਿੰਨੀ ਉਮੀਦ ਹੈ, ਕਿੰਨਾ ਉਤਸ਼ਾਹ ਜਿਹੜਾ ਹੈਗਾ ਤੁਹਾਡੇ ਕੋਲ ਵਿੱਚ?
बहुत उत्साह है और बहुत उम्मीद है। अ, हमें यकीन है कि सब अच्छा जाएगा और अ, Chandigarh की जो जनता है वो ठीक चुनेगी और पापा ही जीतेंगे।
ਕਿਹੜੇ ਕਿਹੜੇ ਮੁੱਦੇ ਜਿਹੜੇ ਹੈਗੇ ਨੇ Chandigarh ਦੇ ਵਿੱਚ ਤੁਸੀਂ ਚਾਹੋਗੇ ਕਿ ਤੁਹਾਡੇ ਪਾਪਾ ਨੂੰ ਜੇ ਜਨਤਾ ਮੌਕਾ ਦੇਵੇ ਤਾਂ ਕਿਹੜੇ ਕਿਹੜੇ ਮੁੱਦੇ ਨੇ Chandigarh ਦੇ ਵਿੱਚ ਜਿਹੜੇ ਸੋਲਵ ਹੋਣੇ ਚਾਹੀਦੇ ਨੇ?
जो लाल डोरा का मुद्दा है, हाउसिंग बोर्ड का जो मुद्दा है, एक जनरल जहां पापा काम करना चाहते हैं वो ये है कि कोई भी Chandigarh के लोगों को बाहर ना जाना पड़े नौकरी के लिए, बच्चों को बाहर ना जाना पड़े एजुकेशन के लिए, और इसी की तरफ वो काम करना चाहते हैं। Chandigarh को एक हब क्रिएट करना चाहते हैं, I T का, एजुकेशन का, हेल्थ का, सब चीज का, ताकि we are self sufficient as a city.
Thank you so much. Sanjay Tandon ਦੇ ਧੀ ਸਾਡੇ ਨਾਲ ਗੱਲ ਕਰ ਰਹੇ ਸਨ ਤੇ ਸੰਜੇ ਟੰਡਨ ਜਿਹੜੇ ਹੈਗੇ ਨੇ ਉਹ ਵੋਟ ਕਾਸਟ ਕਰਨ ਆ ਚੁੱਕੇ ਨੇ। ਸੰਜੇ ਟੰਡਨ ਤੇ ਮਨੀਸ਼ ਤਿਵਾਰੀ, ਜਿਹੜੇ ਮਨੀਸ਼ ਤਿਵਾਰੀ ਜਿਹੜੇ ਹੈਗੇ ਨੇ ਉਹ ਗਠਬੰਧਨ ਦੇ ਉਮੀਦਵਾਰ ਨੇ ਇੱਥੋਂ, ਤੇ ਸੰਜੇ ਟੰਡਨ ਜਿਹੜੇ ਹੈਗੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ। ਭਾਰਤੀ ਜਨਤਾ ਪਾਰਟੀ ਦਾ ਸਾਂਸਦ ਪਿਛਲੇ ਦੋ ਪਲਾਨ ਤੋਂ ਇੱਥੇ ਹੈਗਾ ਤੇ ਇਸ ਵਾਰ ਫਿਰ ਭਾਰਤੀ ਜਨਤਾ ਪਾਰਟੀ ਦੀ ਕੋਸ਼ਿਸ਼ ਹੈ ਕਿ ਇਸ ਵਾਰ ਫਿਰ Chandigarh ਦੀ ਸੀਟ ਉਸ ਦੀ ਝੋਲੀ ਦੇ ਵਿੱਚ ਆਏ। ਇਸ ਕਰਕੇ ਕਾਫੀ ਜ਼ਿਆਦਾ ਮਿਹਨਤ ਜਿਹੜੀ ਹੈਗੀ ਹੈ ਸੰਜੇ ਟੰਡਨ ਨੇ ਕੀਤੀ। ਉਹਨਾਂ ਦੇ ਨਾਲ ਜਿਹੜੇ ਸੈਂਟਰਲ ਮਿਨਿਸਟਰ ਸਨ ਅਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉੱਘੇ ਨੇਤਾ ਨੇ, ਉਹਨਾਂ ਨੇ Chandigarh ਦੇ ਵਿੱਚ ਚੋਣ ਪ੍ਰਚਾਰ ਕੀਤਾ ਤੇ ਉੱਥੇ ਹੀ ਗਠਬੰਧਨ ਦੇ ਜਿਹੜੇ ਉਮੀਦਵਾਰ ਨੇ ਮਨੀਸ਼ ਤਿਵਾਰੀ, ਉਹਨਾਂ ਦੇ ਹੱਕ ਦੇ ਵਿੱਚ ਵੀ ਕਾਂਗਰਸ ਦੇ ਅਤੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ, ਜਿਨ੍ਹਾਂ ਦੇ ਵਿੱਚ ਪ੍ਰਿਯੰਕਾ ਗਾਂਧੀ, ਕੇਜਰੀਵਾਲ ਦਾ ਨਾਮ ਸ਼ਾਮਿਲ ਹੈ, ਉਹਨਾਂ ਨੇ ਇੱਥੇ ਪ੍ਰਚਾਰ ਕੀਤਾ। ਹੁਣ ਕਿੰਨੀ ਮਿਹਨਤ ਜਿਹੜੀ ਹੈਗੀ ਹੈ, ਮਿਹਨਤ ਦਾ ਫਲ ਜਿਹੜਾ ਹੈਗਾ ਉਹ ਕਿਸ ਨੂੰ ਮਿਲੇਗਾ, ਕਿੰਨਾ ਫਲ ਮਿਲੇਗਾ, ਇਹ ਅਜੇ ਵੇਖਣਾ ਹੋਵੇਗਾ। ਪਰੰਤੂ ਇੰਨਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਅੱਜ ਵੱਡਾ ਦਿਨ ਹੈ ਤੇ ਲੋਕ ਜਿਹੜੇ ਹੈਗੇ ਨੇ ਆਪਣਾ ਫੈਸਲਾ ਈਵੀਐਮ ਦੇ ਵਿੱਚ ਬੰਦ ਕਰ ਰਹੇ ਨੇ। ਹੋਰ ਵੀ ਲੋਕ ਜਿਹੜੇ ਹੈਗੇ ਨੇ, ਅਸੀਂ ਗੱਲ ਕਰ ਲੈਂਦੇ ਆ ਜਿਹੜੇ ਨੇ।
ਜੀ
ਸਰ, ਕਿੰਨਾ ਕਿਹੜੇ ਕਿਹੜੇ ਮੁੱਦੇ ਨੇ, ਕੀ ਕੀ ਚਾਹੁੰਦੇ ਹੋ Chandigarh ਦੇ ਵਿੱਚ ਕਿਹੜੇ ਕਿਹੜੇ ਡਿਵੈਲਪਮੈਂਟ ਹੋਣੀ ਚਾਹੀਦੀ ਹੈ? ਤੁਸੀਂ ਵੋਟ ਕਾਸਟ
ਪਹਿਲਾਂ ਤਾਂ ਕੁੱਤੇ ਬੰਦਿਆਂ ਨੂੰ ਵੱਢਣਾ ਬੰਦ ਕਰ ਦੇਣ।
ਜੀ।
ਰੋਜ਼ ਪਤਾ ਕਿੰਨੇ ਡੌਗ ਬਾਈਟ ਕੇਸ ਹੈ?
ਜੀ।
ਸੱਠ ਸੱਤਰ ਇਹ ਵਧੀ ਜਾਂਦੇ ਨੇ।
ਹਾਂ। ਹਾਂ।
ਬਾਕੀ ਬਾਕੀ ਸਾਰੇ ਨਾਰਮਲੀ ਕਲੀਨੈਸ ਹੈਗੀ, ਟ੍ਰੈਫਿਕ ਕੰਟਰੋਲ, ਠੀਕ ਹੈ ਨਾ, ਐਡਮਿਨਿਸਟ੍ਰੇਸ਼ਨ, ਸਟੇਟ ਆਫਿਸ ਹੋਰ ਲਾਈਨ ਤੇ ਲੈ ਆਉਣ, ਬਾਕੀ ਕਰਦੇ ਨੇ ਪਤਾ ਚਾਰ ਪੰਜ।
ਹਾਂ। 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 Thank you so much sir. Vote cast ਕਰਕੇ ਜਿਹੜੇ ਲੋਕ ਆ ਰਹੇ ਨੇ, ਕਿਹੜੇ ਕਿਹੜੇ ਮੁੱਦੇ ਨੇ ਉਹ ਦੱਸ ਰਹੇ ਨੇ। ਤਾਂ ਇਹ ਮਾਹੌਲ ਹੈ ਲੋਕਤੰਤਰ ਦੇ ਪਰਵ ਦਾ, ਤੁਸੀਂ ਵੇਖ ਸਕਦੇ ਹੋ ਜੀ।
ਜੀ ਬਿਲਕੁਲ ਕੁਲਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਫਿਰ ਤੁਹਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ, ਪਲ ਪਲ ਦੀ ਖਬਰ ਅਸੀਂ ਲੋਕਾਂ ਤੱਕ ਪਹੁੰਚਾਵਾਂਗੇ। ਸੋ ਤਸਵੀਰਾਂ ਤੁਸੀਂ ਦੇਖੀਆਂ Chandigarh ਦੇ ਵਿੱਚ ਵੀ ਜਿਹੜੇ ਕਿ ਇੱਕ ਲੋਕ ਸਭਾ ਸੀਟ ਤੇ ਜਿਹੜੇ ਕਿ ਉਮੀਦਵਾਰ ਉਤਰੇ ਨੇ ਉਹ ਵੀ ਪਹੁੰਚ ਚੁੱਕੇ ਨੇ। ਸੰਜੇ ਟੰਡਨ ਪਹੁੰਚੇ ਨੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ ਦੇ ਲਈ। ਸੋ ਪੋਲਿੰਗ ਬੂਥ ਤੇ ਜਿਹੜਾ ਕਿ ਲੋਕਾਂ ਦੀ ਆਮਦ ਸ਼ੁਰੂ ਹੋ ਚੁੱਕੀ ਹੈ, ਲੋਕਾਂ ਨੇ ਵੋਟ ਪਾਉਣੀ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਤੇਰਾਂ ਸੀਟਾਂ ਤੇ ਵੋਟਿੰਗ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਉਮੀਦਵਾਰਾਂ ਦੇ ਵਿੱਚ ਜਿਹੜਾ ਕਿ ਸਿਆਸੀ ਦੰਗਲ, ਉਹ ਹੁਣ ਉਹਨਾਂ ਦੀ ਕਿਸਮਤ ਦਾ ਫੈਸਲਾ, ਉਹਨਾਂ ਦੀ ਕਿਸਮਤ ਦਾ ਫੈਸਲਾ ਲੋਕਾਂ ਦੇ ਹੱਥ ਹੈ, ਲੋਕਾਂ ਦੇ ਹੱਥ ਵਿੱਚ ਉਹਨਾਂ ਦੀ ਚਾਬੀ ਹੈ। ਹੁਣ ਲੋਕ ਇਹ ਫੈਸਲਾ ਕਰਨਗੇ ਅੱਜ ਆਪਣੇ ਵੋਟ ਦੇ ਜ਼ਰੀਏ, ਆਪਣਾ ਜਿਹੜਾ ਕਿ ਵੋਟ ਦਾ ਅਧਿਕਾਰ ਉਹਨਾਂ ਨੂੰ ਸੰਵਿਧਾਨ ਤੋਂ ਮਿਲਿਆ ਹੋਇਆ, ਸੋ ਉਸ ਦੀ ਅੱਜ ਵਰਤੋਂ ਕਰਨਗੇ ਤੇ ਆਪਣੇ ਨੁਮਾਇੰਦੇ ਚੁਣਨਗੇ, ਆਪਣੇ ਸਾਂਸਦ ਜਿਹੜੇ ਕਿ ਚੁਣਨਗੇ ਦਿੱਲੀ ਦੇ ਵਿੱਚ, ਜੋ ਕਿ ਉਹਨਾਂ ਦੇ ਮੁੱਦਿਆਂ ਦੇ ਲਈ ਆਵਾਜ਼ ਉਠਾਉਣਗੇ। ਸੋ ਇਹ ਲੋਕਾਂ ਨੂੰ ਹੀ ਪਤਾ ਹੈ ਕਿ ਲੋਕਾਂ ਦੇ ਕਿਹੜੇ-ਕਿਹੜੇ ਮੁੱਦੇ ਨੇ। ਹਾਲਾਂਕਿ ਚੋਣ ਪ੍ਰਚਾਰ ਬੇਹੱਦ ਤਾਬੜਤੋੜ ਤਰੀਕੇ ਦੇ ਨਾਲ ਕੀਤਾ ਗਿਆ ਹਰ ਪਾਰਟੀ ਦੇ ਵੱਲੋਂ, ਸੋ ਹਰ ਹਲਕਿਆਂ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਸੋ ਲੋਕਾਂ ਦੇ ਵੱਲੋਂ ਵੀ ਜਿਹੜਾ ਕਿ ਅੱਜ ਵੋਟਿੰਗ ਜਿਹੜੀ ਕਿ ਕੀਤੀ ਜਾ ਰਹੀ ਹੈ, ਵੋਟਿੰਗ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਸਵੇਰੇ ਸੱਤ ਵਜੇ ਤੋਂ ਸ਼ਾਮ ਛੇ ਵਜੇ ਤੱਕ ਜਿਹੜੀ ਕਿ ਵੋਟਿੰਗ ਇਹ ਚੱਲੇਗੀ।
ਆਵਾਜ਼ ਬਣੀ ਹੋਣੀ।
ਸੋ ਅਜਨਾਲਾ ਤੋਂ ਜਗਜੀਤ ਸਾਡੇ ਨਾਲ ਜੁੜ ਚੁੱਕੇ ਨੇ ਤੇ ਜਲੰਧਰ ਤੋਂ ਨਰਿੰਦਰ ਸਾਡੇ ਨਾਲ ਜੁੜ ਚੁੱਕੇ ਨੇ। ਸੋ ਪਹਿਲਾਂ ਜਗਜੀਤ ਦੇ ਵੱਲ ਰੁਖ ਕਰਾਂਗੇ। ਸੋ ਜਗਜੀਤ, ਅਜਨਾਲਾ ਦੇ ਵਿੱਚ ਇਸ ਵੇਲੇ ਕੀ ਮਾਹੌਲ ਹੈ, ਕਿਉਂਕਿ ਵੋਟਿੰਗ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਸੋ ਜਿਵੇਂ ਕਿ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਗਰਮੀ ਵੀ ਜਿਹੜੀ ਕਿ ਉਹਨਾਂ ਨੂੰ ਰੋਕ ਨਹੀਂ ਪਾ ਰਹੀ ਲੋਕਾਂ ਨੂੰ, ਲੋਕ ਵੀ ਪਹੁੰਚ ਰਹੇ ਨੇ, ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰ ਰਹੇ ਨੇ। ਜੀ ਜਗਜੀਤ।
ਜੀ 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 ਪਰ ਮੈਂ ਦੱਸਣਾ ਚਾਹੁੰਦਾ ਕਿ ਇਸ ਵੇਲੇ ਜੇ ਆਪਾਂ ਗੱਲ ਕਰੀਏ ਤੇ ਇਸ ਵੇਲੇ ਅਸੀਂ ਅੱਜ ਹਲਕਾ ਅਜਨਾਲਾ ਦੇ ਜਿੱਥੇ ਤਰੀਕੇ ਨਾਲ ਜਗਦੇਵ ਕਲਾਂ ਪਿੰਡ ਵਿੱਚ ਮੌਜੂਦ ਹਾਂ, ਜਿੱਥੇ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਪਿੰਡ ਨੇ, ਉੱਥੇ ਉਹ ਥੋੜੀ ਦੇਰ ਤੱਕ ਵੋਟ ਪਾਉਣ ਲਈ ਆਉਣਗੇ। ਪਰ ਇੱਥੇ ਜਿਹੜੀਆਂ ਤਿਆਰੀਆਂ ਬਿਲਕੁਲ ਮੁਕੰਮਲ ਨੇ। ਇੱਥੇ ਲੋਕ ਜਿਹੜੇ ਨੇ ਤਕਰੀਬਨ ਸੱਤ ਵਜੇ ਜਿਹੜੀ ਪੋਲਿੰਗ ਸ਼ੁਰੂ ਹੋਈ ਹੈ ਤੇ ਜਿਹੜੀ ਵੋਟਿੰਗ ਹੋਣੀ ਸ਼ੁਰੂ ਹੋ ਗਈ ਹੈ। ਇੱਥੇ ਕੁਝ ਦਿਵਿਆਂਗ ਵਰਤੀ ਵੀ ਵਿਅਕਤੀ ਵੀ ਜਿਹੜੇ ਵੋਟ ਪਾਉਣ ਲਈ ਆ ਚੁੱਕੇ ਨੇ। ਮੈਂ ਤੁਹਾਨੂੰ ਦਿਖਾ ਰਿਹਾ ਤਸਵੀਰਾਂ 'ਚ ਕਿ ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਇੱਥੇ ਬੜਾ ਉਤਸ਼ਾਹ ਹੈ ਵੋਟ ਨੂੰ ਲੈ ਕੇ, ਉਸ ਤਰੀਕੇ ਨਾਲ ਦਿਵਿਆਂਗ ਵਿਅਕਤੀ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ ਵੋਟ ਪਾਉਣ ਲਈ। ਹਾਂਜੀ, ਕੀ ਨਾਂ ਹੈ ਤੁਹਾਡਾ ਜੀ? ਵੋਟ ਪਾਉਣ ਲਈ ਪਹੁੰਚੇ ਹੋ ਅੱਜ, ਕਿੰਨਾ ਕੁ ਉਤਸ਼ਾਹ ਹੈ ਵੋਟ ਪਾਉਣ? ਅੱਜ ਤੁਸੀਂ ਸਰਕਾਰ ਬਣਾਉਣੀ ਹੈ, ਕੀ ਵਿਚਾਰ ਹੈ ਮਨ 'ਚ, ਕਿਸ ਤਰੀਕੇ ਦੀ ਸਰਕਾਰ ਬਣਾਉਣੀ ਹੈ, ਤੁਸੀਂ ਇਹ ਵੋਟ ਪਾਉਣੀ? ਠੀਕ ਹੈ, ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਦਿਵਿਆਂਗ ਵਿਅਕਤੀ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ, ਇੱਥੇ ਆਣ ਕੇ ਜਿਹੜਾ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ। ਲੋਕ ਜਿਹੜੇ ਨੇ ਤੁਹਾਨੂੰ ਮੈਂ ਦਿਖਾਵਾਂਗਾ, ਸਾਡੇ ਸਹਿਯੋਗੀ ਦਿਖਾਉਣਗੇ ਤੁਹਾਨੂੰ ਕਿ ਲੋਕ ਜਿਹੜੇ ਲਗਾਤਾਰ ਕਤਾਰਾਂ 'ਤੇ ਲੱਗੇ ਨੇ। ਬਾਕੀ ਜਿਸ ਤਰੀਕੇ ਨਾਲ ਗਰਮੀ ਦੀ ਗੱਲ ਕੀਤੀ ਜਾ ਰਹੀ ਸੀ, ਪਰ ਮੈਂ ਦੱਸਣਾ ਚਾਹੁੰਦਾ ਕਿ ਇਸ ਵਕਤ ਜਿਹੜੀ ਹਰੇ ਗਰਮੀ ਤੋਂ ਜਿਹੜਾ ਕਾਫੀ ਬਚਾਅ ਲੱਗ ਰਿਹਾ, ਲੋਕ ਜਿਹੜੇ ਨੇ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਗਰਮੀ ਤੋਂ ਜਿਹੜੀ ਰਾਹਤ ਆ।
ਆ ਗਿਆ ਯਾਰ, ਰੁਕ ਜਾ।
ਬਾਕੀ ਜੇ ਇੰਤਜ਼ਾਮ ਦੀ ਗੱਲ ਕਰੀਏ, ਇੱਥੇ ਪਾਣੀ ਵਾਲੇ ਕੂਲਰ ਲਗਾਏ ਗਏ ਨੇ, ਇੱਥੇ ਪੱਖੇ ਲਗਾਏ ਗਏ ਨੇ, ਵੱਡੇ ਪੱਧਰ ਤੇ ਜਿਹੜਾ ਸ਼ਮਿਆਨੇ ਲਗਾਏ ਗਏ ਨੇ, ਨਾਲ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਹੈ, ਠੰਡੇ ਮਿੱਠੇ ਪਾਣੀ ਦਾ ਇੰਤਜ਼ਾਮ ਕੀਤਾ ਗਿਆ, ਨਾਲ ਸਿੰਪਲ ਪਾਣੀ ਦਾ ਵੀ ਇੰਤਜ਼ਾਮ ਕੀਤਾ ਗਿਆ, ਨਾਲ ਨਾਲ ਜਿੱਥੇ ਕੁਝ ਲੋਕ ਬਜ਼ੁਰਗ ਹੋਣਗੇ ਉਹਨਾਂ ਲਈ ਸਿਟਿੰਗ ਦਾ ਵੀ ਜਿਹੜਾ ਇੰਤਜ਼ਾਮ ਕੀਤਾ ਗਿਆ। ਜੀ ਪਰਮ।
ਜੀ, ਅਗਰ ਅਸੀਂ ਗੱਲ ਕਰੀਏ ਸੰਵੇਦਨਸ਼ੀਲ ਇਲਾਕੇ ਕਿਹੜੇ ਨੇ ਜਗਜੀਤ, ਅਗਰ ਅਸੀਂ ਗੱਲ ਕਰੀਏ ਕਿ ਉੱਥੇ ਬਹੁਤ ਜ਼ਿਆਦਾ ਜਿਹੜੇ ਕਿ ਪੁਲਿਸ ਫੋਰਸ ਹੈ, ਪੈਰਾਮਿਲਟਰੀ ਫੋਰਸ ਤੈਨਾਤ ਕਰਨੀ ਪਈ ਹੈ, ਉਹ ਕਿਹੜੇ ਇਸ ਤਰ੍ਹਾਂ ਦੇ ਇਲਾਕੇ ਨੇ?
ਜੀ ਜੀ ਬਿਲਕੁਲ, ਜੇ ਮੈਂ ਗੱਲ ਕਰਾਂ ਜੇ ਉਹ ਇਹੋ ਜਿਹੇ ਏਰੀਆ ਤਕਰੀਬਨ ਜੇ ਅਜਨਾਲਾ ਦੇ ਵਿੱਚ ਜਿਹੜੇ ਤਿਹੱਤਰ ਜਿਹੜੇ ਬੂਥ ਪਾਏ ਗਏ ਸੀ ਇਦਾਂ ਦੇ, ਉਸ ਤਰੀਕੇ ਨਾਲ ਉਸ ਦੇ ਉੱਤੇ ਜਿਹੜੀ ਫੋਰਸ ਵੀ ਤਕਰੀਬਨ ਲਗਾਈ ਗਈ ਹੈ। ਜਿਸ ਤਰੀਕੇ ਨਾਲ ਕੱਲ ਵੀ ਤੁਸੀਂ ਦੇਖਿਆ ਕਿ ਹਾਲੇ ਵੋਟਿੰਗ ਹੋਣ ਤੋਂ ਪਹਿਲਾਂ ਹੀ ਕੱਲ ਜਿਹੜਾ ਇੱਕ ਅਜਨਾਲਾ ਦੇ ਹਲਕਾ ਦੇ ਵਿੱਚ ਜਿਹੜਾ ਪਿੰਡ ਲੱਖੂਵਾਲ, ਉੱਥੇ ਇੱਕ ਗੋਲੀकांਡ ਹੁੰਦਾ ਹੈ ਤੇ ਪੰਜ ਵਿਅਕਤੀ ਜਿਹੜੇ ਨੇ ਉਹਨਾਂ ਨੂੰ ਗੋਲੀਆਂ ਲੱਗਦੀਆਂ ਨੇ, ਜਿਸ ਵਿੱਚ ਚਾਰ ਜਿਹੜੇ ਨੇ ਕਾਫੀ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦੇ ਨੇ ਤੇ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਜਾਂਦੀ ਹੈ। ਪਰ ਉਸ ਤੋਂ ਬਾਅਦ ਵੀ ਪੁਲਿਸ ਵੱਲੋਂ ਜਿਹੜੀ ਆ ਹੋਰ ਸਿਕਿਉਰਿਟੀ ਵਧਾ ਦਿੱਤੀ ਗਈ ਹੈ, ਪ੍ਰਸ਼ਾਸਨ ਵੱਲੋਂ ਹੋਰ ਇੰਤਜ਼ਾਮ ਵਧੀਆ ਕਰ ਦਿੱਤੇ ਨੇ ਗਏ ਨੇ ਕਿ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਰਾਖੀ ਕੀਤੀ ਜਾਵੇ। ਉਸ ਨੂੰ ਵੇਖਦੇ ਹੋਏ ਹੀ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਗਏ ਨੇ। ਪਰ ਅੱਜ ਦੇ ਦਿਨ ਜਿਸ ਤਰੀਕੇ ਨਾਲ ਦਿਨ ਸ਼ੁਰੂ ਹੋਇਆ ਤੇ ਦਿਨ ਸ਼ੁਰੂ ਹੁੰਦੇ ਆ ਸਾਰੀ ਲੋਕਾਂ ਵਿੱਚ ਘਰ ਭਾਰੀ ਉਤਸ਼ਾਹ ਦਿਖ ਰਿਹਾ। ਲੋਕ ਜਿਹੜੇ ਨੇ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਪਹਿਲਾਂ ਗੈਸ ਲਾਏ ਜਾਂਦੇ ਸੀ, ਕੈਫੇ ਲਾਏ ਜਾਂਦੇ ਸੀ ਕਿ ਇਹ ਵੋਟਿੰਗ ਜਿਹੜੀ ਪੰਜਾਹ ਤੋਂ ਪਚਵੰਜਾ ਪਰਸੈਂਟ ਹੋਏਗੀ, ਪਰ ਜਿਸ ਤਰੀਕੇ ਨਾਲ ਲੋਕਾਂ ਦਾ ਉਤਸ਼ਾਹ ਵੇਖ ਰਹੇ ਆ, ਇਸ ਲੱਗਦਾ ਹੈ ਕਿ ਜਿਹੜੀ ਵੋਟ ਜਿਹੜੀ ਆ ਉਹ ਪਚਾਸੀ ਪਰਸੈਂਟ ਜਿਹੜੀ ਹੋ ਸਕਦੀ ਆ। ਉਸ ਤਰੀਕੇ ਨਾਲ ਹੀ ਲੋਕ ਜਿਹੜੇ ਵੱਡੇ ਪੱਧਰ ਤੇ ਇੱਥੇ ਵੋਟਿੰਗ ਦਾ ਜਿਹੜਾ ਹਿੱਸਾ ਬਣੇ ਤੇ ਨਜ਼ਰ ਆ ਰਹੇ ਨੇ ਤੇ ਵੋਟ ਪਾਉਣ ਲਈ ਪਹੁੰਚ ਰਹੇ ਨੇ। ਜੀ ਪਰਮ।
ਜੀ, ਸੋ ਅਸੀਂ ਜਲੰਧਰ ਦਾ ਰੁਖ ਕਰਦੇ ਹਾਂ। ਜਲੰਧਰ ਜਲੰਧਰ ਦੇ ਵਿੱਚ ਨਰਿੰਦਰ ਨੇ ਸਾਡੇ ਨਾਲ। ਸੋ ਨਰਿੰਦਰ, ਕਿੰਨੀ ਕੁ ਆਮਦ ਹੋ ਚੁੱਕੀ ਹੈ ਲੋਕਾਂ ਦੀ, ਕਿਉਂਕਿ ਗਰਮੀ ਵੀ ਜਿਹੜੀ ਕਿ ਵੱਧਦੀ ਜਾ ਰਹੀ ਹੈ, ਸੋ ਕਿੰਨੀ ਕੁ ਆਮਦ ਹੋ ਚੁੱਕੀ ਹੈ, ਕਿੰਨਾ ਕੁ ਉਤਸ਼ਾਹ ਜਿਹੜਾ ਕਿ ਲੋਕਾਂ ਦੇ ਵਿੱਚ ਨਜ਼ਰ ਆ ਰਿਹਾ ਹੈ?
ਹਾਂ ਬਿਲਕੁਲ, ਦੇਖੋ ਪਰਮ, ਗੱਲ ਕਰੀਏ ਤੇ ਵੋਟਿੰਗ ਜਿਹੜੀ ਹੈ ਸੱਤ ਵਜੇ ਤੋਂ ਜਿਹੜੀ ਸ਼ੁਰੂ ਹੋ ਚੁੱਕੀ ਹੈ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ। ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ ਵਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਲਾਈਨਾਂ ਜਿਹੜੀਆਂ ਲੱਗ ਚੁੱਕੀਆਂ ਨੇ ਔਰ ਲੋਕ ਆਪਣੀ ਵੋਟ ਦਾ ਜਿਹੜਾ ਵਾ ਪਾਉਣ ਦਾ ਇੰਤਜ਼ਾਰ ਜਿਹੜਾ ਵਾ ਪੂਰਾ ਕਰ ਰਹੇ ਹੈਗੇ ਨੇ ਕਿ ਕਦੋਂ ਉਹਨਾਂ ਦੀ ਵਾਰੀ ਆਏ ਤੇ ਆਪਣੀ ਵੋਟ ਦਾ ਜਿਹੜਾ ਵਾ ਉਹ ਆਪਣੀ ਵੋਟ ਪਾਉਣ। ਤਸਵੀਰਾਂ ਜਿਹੜੀਆਂ ਜਲੰਧਰ ਤੋਂ ਤੁਹਾਨੂੰ ਸਿੱਧੀਆਂ ਸਾਂਝੀਆਂ ਕਰ ਰਹੇ ਹੈਗੇ, ਲਾਈਵ ਤਸਵੀਰਾਂ ਦੇ ਵਿੱਚ ਹੀ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਆਪਣੀ ਕਿ ਕਦੋਂ ਇਹਨਾਂ ਦੀ ਵਾਰੀ ਆਏਗੀ ਆਪਣੀ ਵੋਟ ਜਿਹੜੀ ਪਾਸ ਕਰਨ। ਬੇਸ਼ੱਕ ਗਰਮੀ ਜਿਹੜੀ ਹੈ ਤੇ ਸ਼ੁਰੂ ਹੋਣੀ ਵਧਣੀ ਸ਼ੁਰੂ ਹੋ ਚੁੱਕੀ ਹੈਗੀ ਹੈ, ਜਿੱਦਾਂ ਜਿੱਦਾਂ ਸਮੇਂ ਬੀਤਦਾ ਜਾ ਰਿਹਾ ਵਾ ਗਰਮੀ ਜਿਹੜੀ ਹੈ, ਹੀਟ ਵੇਵ ਜਿਹੜੀ ਹੈ ਵਧਣੀ ਸ਼ੁਰੂ ਹੋ ਰਹੀ ਹੈਗੀ ਹੈ ਤੇ ਫਿਰ ਵੀ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚੋਂ ਜਿਹੜੇ ਨੇ ਬਾਹਰ ਆ ਰਹੇ ਨੇ ਤਾਂ ਕਿ ਦਸ ਵਜੇ ਤੋਂ ਪਹਿਲਾਂ ਪਹਿਲਾਂ ਆਪਣੀ ਜਿਹੜੀ ਵੋਟ ਦਾ ਇਸਤੇਮਾਲ ਕਰ ਸਕਣ। ਤੇ ਉਸ ਤੋਂ ਬਾਅਦ ਜਿਹੜੀ ਜ਼ਿਆਦਾ ਗਰਮੀ ਹੈਗੀ ਆ ਉਦੋਂ ਉਸ ਤੋਂ ਬਾਅਦ ਦੇਖਣਾ ਪਏਗਾ ਕਿ ਦਸ ਵਜੇ ਤੋਂ ਬਾਅਦ ਵੋਟਿੰਗ ਸਲੋ ਹੁੰਦੀ ਹੈ ਜਾਂ ਐਜ਼ it ਜਿਸ ਤਰ੍ਹਾਂ ਚੱਲ ਰਹੀ ਹੈ ਉਸ ਤਰ੍ਹਾਂ ਹੀ ਚੱਲੇਗੀ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੀ ਅਗਰ ਗੱਲ ਕਰ ਲੈਂਦੇ ਹਾਂ ਤੇ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਨੇ ਗਰਮੀ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤਾਂ ਕਿ ਜਿਹੜੇ ਵੀ ਲੋਕ ਲਾਈਨਾਂ 'ਚ ਲੱਗਣਗੇ ਜਾਂ ਲੰਬੀਆਂ ਲੰਬੀਆਂ ਕਤਾਰਾਂ ਲੱਗਣਗੀਆਂ ਉਹਨਾਂ ਵਾਸਤੇ ਜਿਹੜੇ ਨੇ ਟੈਂਟ ਜਿਹੜੇ ਨੇ ਲਗਾਏ ਗਏ ਨੇ ਤਾਂ ਕਿ ਲੋਕ ਉਹਦੇ ਥੱਲੇ ਖਲੋ ਕੇ ਉਹਨਾਂ ਨੂੰ ਧੁੱਪ ਤੋਂ ਜਿਹੜਾ ਬਚਾਇਆ ਜਾ ਸਕੇ, ਉਹਨਾਂ ਨੂੰ ਤੇ ਧੁੱਪ ਨਾ ਪਵੇ। ਤੇ ਉਸ ਤੋਂ ਬਾਅਦ ਜਿਹੜਾ ਵਾ ਠੰਡੇ ਪਾਣੀ ਦਾ ਵੀ ਜਿਹੜਾ ਵਾ ਇੱਥੇ ਇੰਤਜ਼ਾਮ ਜਿਹੜਾ ਵਾ ਕੀਤਾ ਗਿਆ ਵਾ ਤਾਂ ਕਿ ਲੋਕਾਂ ਨੂੰ ਜਿਹੜਾ ਵਾ ਠੰਡਾ ਪਾਣੀ ਵੀ ਪਿਲਾਇਆ ਜਾ ਸਕੇ। ਤੇ ਪ੍ਰਸ਼ਾਸਨ ਵੱਲੋਂ ਜਿਹੜੇ ਨੇ ਕਾਫੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਇੱਕ WhatsApp number ਵੀ ਜਿਹੜਾ ਵਾ ਲਾਂਚ ਕੀਤਾ ਗਿਆ ਵਾ, ਇੱਕ ਵੈਬਸਾਈਟ ਵੀ ਜਿਹੜੀ ਹੈ ਕੀਤੀ ਗਈ ਹੈ ਆਪਣਾ ਵੋਟ ਜਲੰਧਰ ਡੋਟ ਇਨ ਦੇ ਨਾਮ ਤੇ ਜਿਹੜੀ ਵੈਬਸਾਈਟ ਬਣਾਈ ਗਈ ਹੈ ਪ੍ਰਸ਼ਾਸਨ ਵੱਲੋਂ ਤਾਂ ਕਿ ਲੋਕ ਘਰ ਬੈਠੇ ਹੀ ਦੇਖ ਸਕਦੇ ਨੇ ਕਿ ਉਹਨਾਂ ਦੇ ਬੂਥ ਦੇ ਉੱਤੇ ਕਿੰਨੀ ਲੰਬੀ ਲਾਈਨ ਲੱਗੀ ਹੈਗੀ ਹੈ ਜਾਂ ਉਹਨਾਂ ਦਾ ਬੂਥ ਖਾਲੀ ਹੈਗਾ ਵਾ, ਤੇ ਉਸ ਟਾਈਮ ਤੇ ਆ ਕੇ ਜਿਹੜੀ ਉਹ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ ਤਾਂ ਕਿ ਉਹਨਾਂ ਨੂੰ ਗਰਮੀ ਤੋਂ ਜਿਹੜੀ ਆ ਰਾਹਤ ਜਿਹੜੀ ਆ ਮਿਲ ਸਕੇ। ਕਿਉਂਕਿ ਅਗਰ ਗੱਲ ਕਰੀਏ ਤੇ ਪਾਰਾ ਜਿਹੜਾ ਵਾ ਸੰਤਾਲੀ ਅੜਤਾਲੀ ਡਿਗਰੀ ਜਿਹੜਾ ਰੋਜ਼ਾਨਾ ਦਾ ਜਿਹੜਾ ਜਲੰਧਰ ਦਾ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ ਵਾ। ਪਰ ਅੱਜ ਅਗਰ ਗੱਲ ਕਰੀਏ ਤੇ ਮੌਸਮ ਥੋੜਾ ਜਿਹਾ ਠੰਡਾ ਜਿਹੜਾ ਵਾ ਦਿਖਾਈ ਦੇ ਰਿਹਾ ਹੈਗਾ ਵਾ ਤੇ ਉਸ ਨੂੰ ਲੈ ਕੇ ਵੀ ਜਿਹੜਾ ਵਾ ਵੋਟਿੰਗ ਦੇ ਵਿੱਚ ਜਿਹੜਾ ਵਾ ਕਾਫੀ ਜਿਹੜਾ ਵਾ ਅਸਰ ਦੇਖਣ ਨੂੰ ਮਿਲੇਗਾ। ਔਰ ਜੋ ਪ੍ਰਸ਼ਾਸਨ ਦਾ ਟੀਚਾ ਸੀ ਕਿ ਸੱਤਰ ਪਰਸੈਂਟ ਵੋਟਿੰਗ ਦਾ ਟੀਚਾ ਪ੍ਰਸ਼ਾਸਨ ਲੈ ਕੇ ਚੱਲਿਆ ਵਾ ਤੇ ਲੱਗਦਾ ਕਿ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਿ ਵੋਟਿੰਗ ਜਿਹੜੀ ਆ ਸੱਤਰ ਤੋਂ ਉੱਪਰ ਵੀ ਜਾ ਸਕਦੀ ਹੈ ਪ੍ਰਸ਼ਾਸਨ ਦਾ ਟੀਚਾ।
ਜੀ ਨਰਿੰਦਰ, ਤੁਹਾਡੇ ਨਾਲ ਫਿਰ ਤੋਂ ਜੁੜਨ ਦੀ ਕੋਸ਼ਿਸ਼ ਕਰਾਂਗੇ, ਤੁਹਾਡੇ ਤੋਂ ਫਿਰ ਤੋਂ ਤੁਹਾਡੇ ਨਾਲ ਫਿਰ ਤੋਂ ਜੁੜਨ ਦੀ ਕੋਸ਼ਿਸ਼ ਕਰਾਂਗੇ। ਸੋ ਪਲ ਪਲ ਦੀ ਖਬਰ ਜਿਹੜੀ ਕਿ ਤੁਹਾਡੇ ਤੱਕ ਪਹੁੰਚਾਉਂਦੇ ਜਾ ਰਹੇ ਹਾਂ ਅਸੀਂ INDIA NEWS PUNJAB ਤੇ, ਤੇ ਤੁਹਾਨੂੰ ਅਪੀਲ ਵੀ ਕਰਦੇ ਜਾ ਰਹੇ ਹਾਂ ਕਿ ਆਪਣੇ ਘਰਾਂ ਤੋਂ ਬਾਹਰ ਨਿਕਲੋ, ਗਰਮੀ ਨੂੰ ਥੋੜਾ ਜਿਹਾ ਕਸ਼ਟ ਝੇਲਦੇ ਹੋਏ ਆਪਣੇ ਘਰ ਤੋਂ ਬਾਹਰ ਨਿਕਲੋ ਤੇ ਆਪਣੇ ਵੋਟ ਦੇ ਅਧਿਕਾਰ ਦੀ ਜ਼ਰੂਰ ਵਰਤੋਂ ਕਰੋ। ਸੋ ਇੱਥੇ।